ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਿਖਾਉਂਦੇ ਤੁਹਾਨੂੰ ਜੀਰੀਆਂ। ਭਾਨਾ ਸਿੱਧੂ ਆਪਣੇ ਵਿਚਾਰ ਰੱਖ ਰਿਹਾ। ਆਓ ਆਓ ਇਹ ਭਾਨਾ ਸਿੱਧੂ ਬੋਲ ਰਿਹਾ। ਆ ਭਾਨਾ ਸਿੱਧੂ ਦੇ ਵਿਚਾਰ। ਆ ਸ਼ੰਭੂ ਬਾਰਡਰ ਤੇ ਆਏ ਆ ਵੇ, ਉਹ ਜਿੱਧਰਲੇ ਬੰਨੇ ਫੋਰਸ ਲਾਈ, ਆਹ ਦੇਖ ਰਿਹਾ ਹੋਣਾ ਤੁਹਾਨੂੰ ਉੱਚਾ ਆਰਮੀ ਲੱਗੀ। ਉਹ ਦੇਖੋ ਕਿੰਨੇ ਖੜੇ ਨੇ ਇੱਥੇ। ਤੇ ਉਹ ਦੇਖੋ ਆਰਮੀ ਦੇ ਜਵਾਨ ਆ। ਇੱਥੇ ਕਿਸਾਨ ਸਾਰੇ ਵੀਰ ਆਏ ਹੋਏ ਨੇ, ਕਿਸਾਨ ਫਾਰਮਰ ਤੇ ਪਹੁੰਚੇ ਹੋਏ ਆ। ਵੇ ਆਵੇ ਆਰਮੀ ਲਾਈ ਹੋਈ ਉਹਨਾਂ ਨੇ, ਪੁਲਿਸ ਵੀ ਹੈ ਨਾਲ। ਜਾਂ ਸ਼ੰਭੂ ਬਾਰਡਰ ਤੇ ਆਏ ਸੀ। ਆ ਦੇਖੋ ਇੱਥੇ ਧਰਨਾ ਲੱਗਿਆ ਜਿੱਥੇ, ਤੇ ਆਵੇ ਇੱਧਰ ਵੀ ਆ, ਤੇ ਇਹਦੇ ਬੈਕ ਸਾਈਡ ਤੇ ਹੈਗੀ ਆ ਚੌਂਕੀ ਆਰਮੀ ਦੀ ਬਾਰਡਰ ਤੇ ਸ਼ੰਭੂ ਤੇ। ਤੇ ਅੱਜ ਇੱਥੇ ਆਏ ਸੀ ਵਿਚਾਰਾਂ ਸੁਣਨ। ਮੀਡੀਆ ਵੀ ਪਹੁੰਚਿਆ ਵਾ ਇੱਥੇ, ਮੀਡੀਆ ਵਾਲੇ ਵੀ ਕਵਰੇਜ ਕਰ ਰਹੇ ਆ ਆਪਦੀ। ਤੇ ਆ ਦੇਖਦੇ ਹੋਣੇ ਤੁਹਾਨੂੰ ਝੰਡੇ ਕਿਸਾਨੀ ਵਾਲੇ। ਤੇ ਅੱਜ ਹੈਗੇ ਆ ਗਰਮੀ ਠੀਕ ਹੀ ਆ, ਪਰ ਹੈਗੀ ਆ ਗਰਮੀ ਤੇ ਮੌਸਮ ਵੈਸੇ ਹਵਾ ਚੱਲਦੀ ਆ, ਪੱਖੇ ਲੱਗੇ ਆ ਇੱਥੇ। ਹੂੰ ਉਹ ਮਾਸਟਰ ਨੂੰ ਆਵਾਜ਼ ਮਾਰ ਲਾ, ਆਏ ਮਾਸਟਰ ਆ ਗਿਆ।
ਤੁਹਾਡਾ ਹੀ ਰਾਣ ਪ੍ਰਧਾਨ ਉਹ ਪੱਖਾ ਲੈ ਕੇ ਦਈਏ।
ਹਾਂ, ਅੱਜ ਤੇ ਐ ਕਾਫੀ ਇਕੱਠ ਹੋਇਆ ਵਾ ਤੇ ਅੱਜ ਆਉਣੀਆਂ ਵਾ ਦੂਸਰੀਆਂ ਸਟੇਟਾਂ ਤੋਂ ਵੀ ਜਥੇਬੰਦੀਆਂ ਆਉਣੀਆਂ ਵਾ ਤੇ ਸਾਰਿਆਂ ਦੀ ਅੱਜ ਹੈਗੀ ਮੀਟਿੰਗ ਆ।
ਗੱਲ ਤੁਸੀਂ ਮੰਨਦੇ ਨਹੀਂ ਪ੍ਰਧਾਨ ਦੀ। ਪ੍ਰਧਾਨ ਕਹਿੰਦਾ ਵਾ ਵੀ ਪਹਿਲਾਂ ਡੇਰੇ ਆਉਣਾ ਅਸੀਂ ਵੀ ਵੇਖੀਏ ਸਾਫ ਸੁਥਰਾ ਵਾ ਹੈਗਾ ਚੂਕਾ ਸਭ ਕੁਛ।
ਤੇ ਫਿਰ ਸ਼ੰਭੂ ਬਾਰਡਰ ਦੇ ਉੱਪਰ ਹੀ ਖੜੇ ਆ ਜਿੱਥੇ ਉਦੋਂ ਅੱਥਰੂ ਗੈਸ ਦੇ ਗੋਲੇ ਡਿੱਗਦੇ ਸੀ। ਤੇ ਆਹ ਦੇਖੋ ਸਾਰੀ ਕਿਸਾਨ ਯੂਨੀਅਨ, ਕਿਸਾਨ ਜਥੇਬੰਦੀਆਂ ਆਈਆਂ ਵਾ। ਤੇ ਬਈ ਜੀ ਆਹ ਜੀਰੀਆਂ ਬਾਬੇ ਦੀ ਮਿਹਰ ਨਾਲ ਸਾਰੀਆਂ ਨਿਸਰੀਆਂ ਪਈਆਂ। ਤੇ ਹੁਣ ਬਸ ਇਹ ਥੋੜ੍ਹੇ ਦਿਨਾਂ ਤੱਕ ਪੱਕ ਜਾਣੀਆਂ ਵਾ। ਆਹ ਤਾਂ ਆਪਣੀ ਛੱਬੀ ਜੀਰੀ ਆ ਅਤੇ ਦੂਸਰੀਆਂ ਵੀ ਨਿਸਰੀਆਂ ਵਾ, ਵਧੀਆ ਵਧੀਆ ਖੜ੍ਹੀਆਂ। ਜਿੱਦਾਂ ਤਿਹੱਤਰ ਆ, ਉਹ ਕੁਛ ਕੁਛ ਦਾਣੇ ਉਹਦੇ ਵਿੱਚ ਪੱਕੇ ਜੇ ਪੱ ਪੱਕੇ ਆ ਅਤੇ ਕੁਛ ਕੁ ਹਰੇ ਆ। ਜਿੱਦਾਂ ਮੰਨ ਲਓ ਸੌ 'ਚੋਂ ਦਸ ਕੁ ਦਾਣੇ ਉਹਦੇ ਪੱਕੇ ਆ ਅਤੇ ਬਾਕੀ ਹਰੇ ਆ। ਉਹ ਤਾਂ ਤਕਰੀਬਨ ਕੋਈ ਵੀਹ ਕੁ ਦਿਨਾਂ ਤੱਕ ਪੱਕ ਜਾਣੀ ਆ। ਆਹ ਵੀ ਉਹ ਵੀਹ ਵੀ ਨਹੀਂ, ਉਹ ਥੋੜ੍ਹੇ ਦਿਨਾਂ ਤੱਕ ਹੀ ਪੱਕ ਜਾਣੀ ਆ। ਆਹ ਵੀ ਹੁਣ ਆਹ ਜਿੱਦਾਂ ਆਹ ਇਹ ਵੀ ਇਹ ਵੀਹ ਕੁ ਦਿਨਾਂ ਤੱਕ ਇਹ ਵੀ ਪੱਕ ਜਾਣੀ ਵਧੀਆ। ਚਲੋ ਆਹ ਦੇਖ ਲਓ, ਅੱਜ ਹੁਣ ਜੀਰੀਆਂ ਦੇ ਨਿਸਰੀਆਂ ਪੱਕਣ ਦਾ ਟਾਈਮ ਆਉਣਾ ਤਾਂ ਹੁਣ ਇਹਨੇ ਵੀ ਆ ਜਾਣਾ ਹੈਂ। ਇੰਨਾ ਇਹ ਤੋਂ ਡਰ ਲੱਗਦਾ ਹੁਣ ਆਹ ਹੋਇਆ ਹੈਂ। ਅਤੇ ਅਤੇ ਦੂਜੀ ਗੱਲ ਬਾਈ ਬਾਈ ਜਿਹੜੀ ਹੁੰਦੀ ਜੀਰੀਆਂ ਵੀਰੇ, ਜ਼ਿਆਦਾ ਜੀਰੀਆਂ ਨੂੰ ਸਪਰੇਅ ਨਾ ਕਰੋ, ਕਿਉਂਕਿ ਜੁਆਂ ਤੋਂ ਹੀ ਉਹ ਹਵਾ 'ਚ ਪਾਈ ਜਾਣੀਆਂ। ਆਪਾਂ ਕਦੀ ਕਿਸੇ ਨੇ ਕੋਈ ਕਰਤੀ, ਮੰਨ ਲਓ ਕਿਸੇ ਨੇ ਲਿਆ ਕੇ ਟਿੱਡੇ ਦੀ ਕਰਤੀ। ਚਲੋ ਟਿੱਡਾ ਅਤੇ ਪੱਤਾ ਲਪੇਟ ਤਾਂ ਵੈਸੇ ਲੋੜ ਹੀ ਨਹੀਂ ਹੁਣ, ਕਿਉਂਕਿ ਅਸੀਂ ਕੀਤੀ ਨਹੀਂ ਇਹਨੂੰ। ਪੱਤਾ ਲਪੇਟ ਥੋੜ੍ਹੀ ਥੋੜ੍ਹੀ ਹੈਗੀ ਕਿਤੇ ਵਿੱਚ ਵਿੱਚ ਕੋਈ ਬੂਟਾ ਸੀ ਹੈਂ। ਆਹ ਦੇਖ ਲਓ, ਕੋਈ ਕਿਤੇ ਬੂਟਾ ਸੀ, ਮੰਨ ਲਓ ਸੌ 'ਚੋਂ ਦਸ ਬੂਟੇ ਹੋਣਗੇ ਮਰ ਗਏ। ਅਤੇ ਉਹ ਜਿਹੜਾ ਪਹਿਲਾ ਮੀਂਹ ਪਿਆ ਸੀ ਅਤੇ ਹੁਣ ਜਿਹੜਾ ਇੱਕ ਦਿਨ ਮੀਂਹ ਪਿਆ, ਉਹਦੇ ਨਾਲ ਉਹ ਪਹਿਲੇ ਨਾਲ ਹੀ ਪੱਤਾ ਲਪੇਟ ਹੜ ਮਰ ਗਈ, ਝੜ ਗਈ ਸੀ, ਖਤਮ ਸੀ। ਤਾਂ ਦੂਜੇ ਨਾਲ ਜਿਹੜਾ ਪਿਆ ਉੱਕਾ ਹੀ ਖਤਮ ਹੋ ਗਈ। ਅਤੇ ਇਹਨੂੰ ਬਸ ਨਾ ਟਿੱਡੇ ਦੀ ਸਪਰੇਅ ਕਰੀ ਇਕੱਲੀ, ਹੋਰ ਕੋਈ ਦਾਣਿਆਂ ਦੀ ਚਮਕ ਲਾ ਲਓ, ਫਲ ਚੰਗਾ, ਕੋਈ ਕੁਛ ਨਹੀਂ ਪਾਇਆ। ਕਿਉਂਕਿ ਜਿਹੜੀਆਂ ਅਸੀਂ ਨਰਿਆਂ ਪਾਉਂਦੇ ਹਾਂ ਮੰਨ ਲਓ ਹੈ ਨਾ, ਤਾਂ ਉਹੀ ਆਉਂਦੀਆਂ ਨੇ ਉਹ ਵਾਲੀਆਂ ਜਿਹੜੀਆਂ ਨਾ, ਫਿਰ ਉਹ ਬਾਈ ਜੀ ਸਰੀਰ ਦੇ ਵਿੱਚ ਕੋਈ ਰੋਗ ਪੈਦਾ ਕਰਦੀਆਂ। ਸਾਡੇ ਇੱਥੇ ਐਗਰੀਕਲਚਰ ਵਾਲੇ ਪਿੰਡ ਆਏ ਸੀ, ਉਹ ਦੱਸਦੇ ਸੀ ਕਿ ਜੇ ਲੋੜ ਆ ਤਦ ਕਿਤੇ ਦਵਾਈ ਪਾਓ, ਵੈਸੇ ਸਪਰੇਅ ਨਾ ਕਰੋ, ਕਿਉਂਕਿ ਔਰਗੈਨਿਕ ਕਰੋ ਹੈ ਨਾ। ਜਿਵੇਂ ਮੰਨ ਲਓ ਬਾਈ ਜੀ ਹੁਣ ਇਹਦੇ ਵਿੱਚ ਆਹ ਜਿਹੜਾ ਇਹਨੂੰ ਦੋ ਬੋ ਦੋ ਬੋਰੇ ਯੂਰੀਆ ਪਾਈ ਸਾਰੀ, ਦੋ ਦੇ ਅੱਧਾ ਕਿੱਲਾ ਦੋ ਦੇ ਹਿਸਾਬ ਨਾਲ ਪਾਈ ਆ। ਅਤੇ ਵੈਸੇ ਜ਼ਿਆਦਾ ਵਾ ਦੋ ਦੇ ਹਿਸਾਬ ਨਾਲ, ਕਿਉਂਕਿ ਇਹਦੇ ਵਿੱਚ ਅਸੀਂ ਦੇਸੀ ਰੂੜੀ ਯਾਨੀ ਕਿ ਦੇਸੀ ਰੇਹ ਪਾਇਆ ਸੀ। ਉਹਦੇ ਹਿਸਾਬ ਨਾਲ ਦੇਖ ਲਓ ਕਿੱਡੀ ਵਧੀਆ ਖੜ੍ਹੀ, ਕੱਦ ਕਾਠ ਵੀ ਬਾਬੇ ਦੀ ਕਿਰਪਾ ਨਾਲ ਸੋਹਣਾ ਕਰਿਆ ਇਹਨੇ, ਹੈ ਨਾ। ਅਤੇ ਜੇ ਹੁਣ ਹਾਂ ਵੇਖ ਲਓ, ਇਹ ਦੇਸੀ ਰੇਹ ਨਾਲ ਕਿੰਨੀ ਸੋਹਣੀ ਕੱਦ ਕਾਠ ਕਰਿਆ। ਹੁਣ ਜੇ ਚੁੱਕ ਕੇ ਇਹਨੂੰ ਦਵਾਈਆਂ ਪਾ ਲਓ। ਹੁਣ ਕਈ ਪਤਾ ਕੀ ਕਰਦੇ ਸਾਡੇ ਇੱਥੇ, ਪਾਣੀ ਉਹਨਾਂ ਦੇ ਵਿੱਚੋਂ ਸੁਕਾਇਆ ਨਹੀਂ। ਕਮ ਸੇ ਕਮ ਯਾਰ ਪਾਣੀ ਤੁਸੀਂ ਅੱਠਵੇਂ ਮਹੀਨੇ ਦੇ ਵਿੱਚ ਸੁਕਾ ਦਿਓ, ਕਿਉਂਕਿ ਫਸਲ ਕਿੱਥੋਂ ਨਿਕਲੂ ਜਦੋਂ ਵਿੱਚ ਪਾਣੀ ਖੜ੍ਹਾ ਰਹਿੰਦਾ। ਨੁਕਸ ਹੀ ਉਹ ਕਈਆਂ ਦੇ ਤਾਂ ਥੱਲਿਓਂ ਮੈਂ ਦੇਖਿਆ ਮੁੱਢ ਹੀ ਗਲੇ ਪਏ ਨੇ। ਅਤੇ ਤੁਸੀਂ ਪਾਣੀ ਸੁਕਾ ਦਿਓ ਅਤੇ ਉਹਦੇ ਨਾਲ ਡ ਗੰਡੋਹਾ ਪਊਗਾ ਜ਼ਮੀਨ 'ਚ, ਜ਼ਮੀਨ ਪੋਲੀ ਹੋਊਗੀ, ਐਟੋਮੈਟਿਕ ਜਿਹੜਾ ਬੂਟਾ ਆ, ਪਲਾਂਟ ਆ, ਗਰੋਥ ਕਰੂਗਾ। ਹੁਣ ਆਪਾਂ ਤੁੰਨੀ ਪਾਣੀ ਨਾ ਜਾਣਾ ਹੈ ਨਾ। ਤਦ ਇਹ ਗੱਲ ਆ ਬਾਈ, ਰੇਹ ਰੂ ਨਾ ਦਵਾਈ ਫਾਲਤੂ ਨਾ ਪਾਇਆ ਕਰੋ। ਰੇਹ ਵੀ ਲੋੜ ਆ ਤਾਂ ਲੋੜ ਅਨੁਸਾਰ ਪਾਓ, ਫਾਲਤੂ ਐਵੇਂ ਕਈ ਪਤਾ ਕੀ ਕਰਦੇ, ਇਹਨੂੰ ਡੀ ਏ ਪੀ ਵੀ ਪਾਈ ਜਾਂਦੇ ਆ ਅਤੇ ਦੂਜੀ ਲਾ ਲਓ ਉਹ ਜਿੰਕ ਵੀ ਪਾ ਲਓ, ਪਦਾਨ ਵੀ ਪਾ ਲਓ, ਫਲਾਣੀ ਢਮਕਾਣੀ ਦਵਾਈ, ਉਹ ਕਿਉਂ ਉੱਜੜਦੇ ਵੀਰੇ? ਖੇਤੀ ਤਾਂ ਅੱਗੇ ਵੀਰੇ ਘਾਟੇ 'ਚ ਜਾਂਦਾ ਫਿਰ ਕਿਸਾਨ। ਹਾਂ, ਲੋੜ ਅਨੁਸਾਰ ਦਵਾਈ ਪਾਓ, ਨਾ ਪਾਓ ਵੀਰੇ, ਲੋੜ ਨਹੀਂ ਹੈਗੀ ਇਹਨੂੰ ਫਾਲਤੂ ਚੀਜ਼ ਦੀ। ਹੁਣ ਕਿੱਡੀ ਸੋਹਣੀ ਖੜ੍ਹੀ ਆ, ਇਹਨੂੰ ਦੇਸੀ ਰੇਹ ਪਾਓ ਯਾਰ, ਆਪਦਾ ਘਰ ਦਾ ਮੈਸਾਂ ਦਾ ਦੇਸੀ ਰੂੜੀ ਪਾਵਾਂਗੇ, ਮੈਸਾਂ ਦੇ ਗੋਹੇ ਦੀ ਗੋਹਾ ਪਾਓ ਯਾਰ, ਕੀ ਲੋੜ ਪਈ ਆ। ਹੁਣ ਇਹਨੂੰ ਬਾਈ ਕੋਈ ਦਵਾਈ ਨਹੀਂ ਪਾਈ ਫਾਲਤੂ, ਬਸ ਇੱਕ ਸਪਰੇਅ ਕਰੀ ਟਿੱਡੇ ਦੀ, ਟਿੱਡਾ ਲੱਗਿਆ ਸੀ, ਹੋਰ ਇਹਨੂੰ ਲੋੜ ਨਹੀਂ ਹੈਗੀ। ਐਵੇਂ ਪਾਉਂਦੇ ਫਿਰੀਏ ਪੈਸੇ ਉਜਾੜੀਏ, ਉਹਦਾ ਫਾਇਦਾ ਨਹੀਂ ਹੁੰਦਾ ਵੀਰੇ, ਬੈਨੀਫਿਟ ਨਹੀਂ ਹੁੰਦਾ। ਐਵੇਂ ਚੱਕ ਕੇ ਪਾ ਦਿਓ, ਦੂਜੇ ਨੇ ਪਾਈ ਆ ਪਾ ਦਿਓ ਜੀ, ਚਲੋ ਠੀਕ ਆ, ਗਲਤ ਆ, ਕਿਉਂਕਿ ਉਹਦੇ ਨਾਲ ਵੀ ਝਾੜ 'ਤੇ ਫਰਕ ਪੈਂਦਾ, ਪਲਾਂਟ ਦੀ ਗਰੋਥ 'ਤੇ ਫਰਕ ਪੈਂਦਾ ਵੀਰੇ। ਵੇਚਣ ਵਾਲੇ ਨੇ ਤਾਂ ਕਹਿ ਦੇਣਾ ਵੀਰੇ ਨਾ ਜੀ ਸਹੀ ਆ, ਚੱਲੂਗੀ, ਪਾ ਦਿਓ, ਕੋਈ ਚੱਕਰ ਨਹੀਂ। ਤੁਸੀਂ ਵੀ ਇਹ ਵੀ ਦੇਖਣਾ ਕਿ ਹੁਣ ਫਸਲ ਦਾ ਵੀ ਹਿਸਾਬ ਲਾਉਣਾ, ਉਹ ਕੀ ਆ, ਉਹਦੀ ਕੰਡੀਸ਼ਨ ਦੇ ਹਿਸਾਬ ਨਾਲ ਪੈਣੀ। ਉਹ ਨਹੀਂ ਚੱਕ ਕੇ ਧਰ ਲਓ ਮੈਂ ਨਾ ਵਾਢਾ ਵੀਰੇ, ਇੰਨੀਆਂ ਇੰਨੀਆਂ ਮਹਿੰਗੀਆਂ ਦਵਾਈਆਂ ਨੇ। ਹਾਂ, ਹੁਣ ਦੇਖੋ ਜਿਹੜਾ ਪੱਤਾ ਲਪੇਟ ਸੀ ਹੈ ਨਾ, ਅਤੇ ਮੀਂਹ ਨੇ ਕਰਤਾ ਨਾ ਫਾਇਦਾ, ਮੀਂਹ ਪਿਆ ਅਤੇ ਸਵਾਰਤਾ ਨਾ। ਆਪਾਂ ਜੇ ਚੱਕ ਕੇ ਪਾ ਦਿੰਦੇ ਹਾਂ, ਉਹ ਚਲੋ ਜੀ ਪਾ ਦਿਓ ਠੀਕ ਆ, ਉਹ ਪੈਸੇ ਤਾਂ ਬਚਾਏ ਨਾ, ਪਰਮਾਤਮਾ ਨੇ ਵਧੀਆ ਕਰਿਆ ਹੈ ਨਾ। ਹੁਣ ਜਿਹੜਾ ਆਪਾਂ ਕੁਦਰਤੀ ਤਰੀਕਾ ਵਾ, ਪਾਣੀ ਸੁਕਾਓ ਅੱਠਵੇਂ ਮਹੀਨੇ ਦੇ ਵਿੱਚ ਅਤੇ ਇਹਦੇ 'ਚ ਪੈਣ ਦੋ ਗੰਡੋਹਾ। ਤੁਹਾਨੂੰ ਮੈਂ ਦਿਖਾਉਂਦਾ, ਇਹਦੇ 'ਚ ਆਹ ਦੇਖੋ ਛੇਕ ਜਿਹੇ ਹੋਏ ਪਿਆ ਨਾ, ਆਹ ਦੇਖੋ, ਆਹ ਦੇਖੋ ਮਧੋਰੀਆਂ ਜਿਹੀਆਂ ਹੋਈਆਂ, ਆਹ ਦੇ ਆਹ ਦੇ ਇਹਦੇ 'ਚ ਪਿਆ ਵਾ, ਇਹਦੀ ਗਰੋਥ ਵਧੀਆ ਹੋਣ ਡਈ ਆ। ਹੈਂ, ਇਹਦੇ 'ਚ ਪੈ ਤਾਂ ਤਾਂ ਗੰਡੋਹਾ, ਕਿਉਂਕਿ ਗੰਡੋਹਾ ਇੱਕ ਵਧੀਆ ਮਿੱਤਰ ਆ ਕਿਸਾਨ ਦਾ। ਹੁਣ ਜੇ ਮੰਨ ਲਾ ਇਹਨੂੰ ਆਪਾਂ ਨਾ ਪੈਣ ਦਿੰਦੇ ਤਾਂ ਫਿਰ ਕੀ, ਫਿਰ ਤਾਂ ਹੁਣ ਇੱਥੇ ਉਹ ਕਈਆਂ ਦੇ ਤੁਹਾਨੂੰ ਦੱਸਿਆ ਮੋਢੀ ਗਲ ਗਏ ਥੱਲਿਓਂ, ਅਤੇ ਉਹ ਦੱਸੋ ਪੌਦਾ ਕਿੱਥੋਂ ਪਲਾਂਟ ਜਿਹੜੀ ਹੁਣ ਆਹ ਪੌਦਾ ਖੜ੍ਹਾ ਫਿਰ ਉਹ ਤੰਦਰੁਸਤ ਕਿੱਦਾਂ ਹੋਊਗਾ? ਆਹ ਦੇਖ ਲਾ ਸੋਹਣੀ ਮੁੰਜਰ ਆ ਕੇ ਆ ਸੋਹਣੀ ਹੈ ਨਾ। ਅਤੇ ਹੁਣ ਜੇ ਇਹਦਾ ਉਹ ਥੱਲਿਓਂ ਮੈਂ ਦੇਖਦਾ ਹੁੰਦਾ ਕਈਆਂ ਦੇ ਜਿਵੇਂ ਕੰਬਾਈਨ ਨਾਲ ਜਿੱਦਣ ਵੱਢਦੇ ਆ, ਉਹ ਐਡਾ ਸਾਲਾ ਮੋਢੀ ਗਲੇ ਹੁੰਦੇ ਬਾਈ, ਹੈਂ, ਤਾਂ ਉਹਦਾ ਵੀਰੇ ਫਾਇਦਾ ਨਹੀਂ ਕੋਈ। ਜਮਾਂ ਵਧੀਆ ਖੜ੍ਹੀਆਂ ਮਾਲਕ ਦੀ ਕਿਰਪਾ ਨਾਲ। ਆਹ ਜਿਹੜਾ ਝੰਡਾ ਪੱਤਾ ਵੀ ਸੋਹਣਾ, ਸਭ ਕੁਛ ਪਰਮਾਤਮਾ ਦੀ ਕਿਰਪਾ ਸਾਰਿਆਂ ਦੀਆਂ ਵਧੀਆ, ਚਲੋ ਵਧੀਆ ਝਾੜ ਦੇਣ, ਪਰਮਾਤਮਾ ਅੱਗੇ ਹੀ ਅਰਦਾਸ ਬੇਨਤੀ ਆ, ਠੀਕ ਆ ਨਾ, ਵਾਹਿਗੁਰੂ ਮਿਹਰ ਕਰੇ, ਕਿਉਂਕਿ ਕਿਉਂਕਿ ਮਿਹਨਤ ਬਸ ਛੇ ਮਹੀਨਿਆਂ ਦੀ ਹੈ, ਅਗਲੇ ਛੇ ਛੇ ਮਹੀਨੇ ਵਰਤਣੀ ਆ। ਅਤੇ ਚਲੋ, ਜਿਹੜੇ ਵੀਰ ਚੈਨਲ 'ਤੇ ਨਵੇਂ ਆ, ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ। ਕੱਲ੍ਹ ਬਾਈ ਦੋ ਸੌ ਸਾਲ ਪੂਰੇ ਹੋਏ, ਉਹ ਸੱਚ ਸੌਰੀ, ਦੋ ਸੌ ਕਿਹਾ ਗਿਆ, ਦੋ ਸੌ ਦਿਨ ਪੂਰੇ ਹੋਏ ਜਿਹੜੇ ਸ਼ੰਭੂ ਬਾਰਡਰ 'ਤੇ ਸੀ, ਜਿਹੜੇ ਵਿਚਾਰੇ ਸ਼ਹੀਦ ਵੀ ਹੋਏ ਕਿਸਾਨ ਉੱਥੇ ਗਏ ਸੀ। ਤਾਂ ਉਹ ਵੀ ਹੋਣਾ ਵਾ ਦੋ ਤਿੰਨ ਮਿੰਟ ਦਾ ਉਹ ਵੀ ਐਡ ਕਰਾਂਗੇ, ਨਾਲ ਗਏ ਸੀ, ਵਧੀਆ ਉਹਨਾਂ ਨੇ ਵਿਚਾਰ ਰੱਖੇ ਆਪਦੇ ਹੈਂ। ਅਤੇ ਜ਼ਰੂਰ ਜਾਇਆ ਕਰੋ। ਅਤੇ ਵੀਰੇ ਇਹਨਾਂ ਚੀਜ਼ਾਂ ਤੋਂ ਬਚੋ। ਸਾਡੇ ਸਪੈਸ਼ਲ ਆਏ ਸੀ ਉਹ ਖੇਤੀਬਾੜੀ ਮਹਿਕਮੇ ਵਾਲੇ ਪਿੰਡ, ਅਤੇ ਉਹ ਸਪੈਸ਼ਲ ਬਾਈ ਜੀ ਕਰਕੇ ਗਏ ਸੀ ਲੋਕਾਂ ਨੂੰ ਗਾਈਡ। ਵਧੀਆ ਵਾ, ਕਿਉਂਕਿ ਐਵੇਂ ਫਾਲਤੂ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਫਲਾਣੀ ਸਪਰੇਅ ਢਮਕਾਣੀ ਚਾੜ ਦਿਓ, ਚਲੋ ਜੀ, ਦੂਜੇ ਨੇ ਪਾਈ ਮੈਂ ਮਗਰ ਆ ਜਾ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।